ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕੀ ਟੈਰਿਫਾਂ ਦੇ ਜਵਾਬ ਦੇ ਵਿੱਚ ਬਿਜਲੀ ਤੇ ਟੈਰਿਫ ਲਗਾਵੇਗਾ Ontario, ਡਗ ਫੋਰਡ ਨੇ ਕੀਤੀ ਟਿੱਪਣੀ। BC ਦੇ ਫਰੂਟ ਫਾਰਮਰਜ਼ ਆਪਣੇ ਭਵਿੱਖ ਨੂੰ ਲੈ ਕੇ ਚਿੰਤਤ, $10 ਮਿਲੀਅਨ ਦਾ ਨਿਵੇਸ਼ ਵਧਦੀਆਂ ਚੁਣੌਤੀਆਂ ਨੂੰ ਕਾਇਮ ਰੱਖਣ ਦੇ ਲਈ ਨਾਕਾਫੀ। ਕੈਨੇਡਾ ਯੂਕੇ, ਯੂਰਪ ਅਤੇ ਆਸਟ੍ਰੇਲੀਆ ਦੇ ਨਾਲ ਵਧਾ ਸਕਦਾ ਹੈ ਖੂਫੀਆ ਸਹਿਯੋਗ, ਯੂਕਰੇਨ ਯੁੱਧ ਤੇ ਟੈਰਿਫ ਕਾਰਨ ਅਮਰੀਕਾ ਤੋਂ ਸ਼ਿਫਟ ਹੋ ਸਕਦੀ ਹੈ ਵਿਦੇਸ਼ ਨੀਤੀ। ਜਿਹਦੇ ਖਬਰਾਂ ਵਿਸਥਾਰ ਦੇ ਨਾਲ। Health care, tax, immigration, crime ਤੇ vehicle theft, climate change, Israel Palestine conflict, Ukraine aid ਤੇ ਹੋਰ ਮੁੱਦਿਆਂ ਦੇ ਉੱਤੇ ਬੋਲਦਿਆਂ ਲਿਬਰਲ ਲੀਡਰਸ਼ਿਪ ਦੌੜ ਦੇ ਉਮੀਦਵਾਰਾਂ ਨੇ ਆਪੋ ਆਪਣੇ ਵਾਅਦੇ ਕੀਤੇ। ਹਰ ਕਿਸੇ ਨੇ ਕਿਹਾ ਕਿ ਜੇ ਉਹ ਪ੍ਰਧਾਨ ਮੰਤਰੀ ਰੇਸ ਜਿੱਤਦੇ ਨੇ ਤਾਂ ਉਹਨਾਂ ਦੇ ਏਜੰਡੇ ਦੇ ਉੱਤੇ ਇਹ ਸਾਰੇ ਮੁੱਦੇ ਜਿਹੜੇ ਨੇ ਉਹ ਹੋਣਗੇ ਤੇ ਇਹੀ ਏਜੰਡਾ ਲੈ ਕੇ ਉਹ ਹਰ ਮੁੱਦੇ ਦਾ ਹੱਲ ਕਰਨਗੇ। ਹਰ ਕਿਸੇ ਨੇ ਆਪੋ ਆਪਣੀ ਯੋਜਨਾ ਜਿਹੜੀ ਹੈ ਉਹ ਪੇਸ਼ ਕੀਤੀ ਹੈ। ਆਓ ਦੇਖਦੇ ਹਾਂ ਕਿਹੜੇ ਵਾਅਦੇ ਉਹਨਾਂ ਨੇ ਕੈਨੇਡੀਅਨਸ ਨਾਲ ਕੀਤੇ। ਕੈਨੇਡਾ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਉੱਤਰੀ ਗਵਾਂਢੀ ਦੀ ਅਰਥ ਵਿਵਸਥਾ ਅਤੇ ਪ੍ਰਭੂਸੱਤਾ ਵਿਰੁੱਧ ਕਈ ਖਤਰਿਆਂ ਦਾ ਸਾਹਮਣਾ ਕਿਵੇਂ ਕਰਨਾ ਚਾਹੀਦਾ ਹੈ, ਸੋਮਵਾਰ ਰਾਤ ਦੀ ਫ੍ਰੈਂਚ ਭਾਸ਼ਾ ਦੀ ਲਿਬਰਲ ਲੀਡਰਸ਼ਿਪ ਬਹਿਸ ਦਾ ਇੱਕ ਚੱਲ ਰਿਹਾ ਵਿਸ਼ਾ ਸੀ। ਕੈਨੇਡਾ ਤੇ ਟਰੰਪ ਦੇ ਪ੍ਰਸਤਾਵਿਤ ਟੈਰਿਫ, ਜੋ ਉਹ ਕਹਿੰਦੇ ਨੇ ਕਿ ਅਗਲੇ ਮਹੀਨੇ ਸ਼ੁਰੂ ਹੋ ਰਹੇ ਨੇ, ਅਤੇ ਨਾਲ ਹੀ ਉਸ ਦੀ ਜ਼ਿੱਦ ਕਿ ਕੈਨੇਡਾ ਨੂੰ 51ਵਾਂ ਅਮਰੀਕੀ ਰਾਜ ਬਣਨਾ ਚਾਹੀਦਾ ਹੈ, ਮੌਂਟਰੀਅਲ ਵਿੱਚ ਬਹਿਸ ਵਿੱਚ ਦਰਜਨਾਂ ਵਾਰ ਸਵਾਲਾਂ ਤੇ ਜਵਾਬਾਂ ਦੇ ਵਿੱਚ ਸਾਹਮਣੇ ਆਇਆ। ਮਾਰਕ ਕਾਰਨੇ, ਕ੍ਰਿਸਟੀਆ ਫਰੀਲੈਂਡ, ਕਰੀਨਾ ਗੋਲਡ ਤੇ ਫਰੈਂਕ ਬੇਲਿਸ ਨੇ ਦੋ ਬੈਕ ਟੂ ਬੈਕ ਬਹਿਸਾਂ ਦੇ ਪਹਿਲੇ ਮੁਕਾਬਲੇ 'ਚ ਹਿੱਸਾ ਲਿਆ। ਇੱਕ ਅੰਗਰੇਜ਼ੀ ਭਾਸ਼ਾ ਦੀ ਬਹਿਸ ਮੰਗਲਵਾਰ ਨੂੰ ਹੋਣ ਵਾਲੀ ਹੈ। 9 ਮਾਰਚ ਨੂੰ ਐਲਾਨੀ ਜਾਣ ਵਾਲੀ ਲਿਬਰਲ ਲੀਡਰਸ਼ਿਪ ਦੌੜ ਦੇ ਜੇਤੂ ਜਸਟਿਨ ਟਰੂਡੋ ਦੀ ਥਾਂ ਪਾਰਟੀ ਆਗੂ ਅਤੇ ਪ੍ਰਧਾਨ ਮੰਤਰੀ ਹੋਣਗੇ। VOTING ਸ਼ੁਰੂ ਹੋਣ ਤੱਕ ਥੋੜੇ ਸਮੇਂ ਦੇ ਨਾਲ ਅਤੇ ਜੇਤੂ ਦੇ ਐਲਾਨ ਤੋਂ ਸਿਰਫ 2 ਹਫ਼ਤੇ ਪਹਿਲਾਂ ਬਹਿਸਾਂ ਹੀ ਇੱਕੋ ਇੱਕ ਸੰਭਾਵਨਾ ਹੈ ਕਿ ਲਿਬਰਲ ਸਮਰਥਕਾਂ ਨੂੰ ਉਮੀਦਵਾਰਾਂ ਨੂੰ ਇਕੱਠੇ ਦੇਖਣਾ ਪਵੇਗਾ। ਕਾਰਨੇ, ਜੋ ਕਿ ਸਭ ਤੋਂ ਅੱਗੇ ਚੱਲ ਰਹੇ ਨੇ, ਦਾ ਕਹਿਣਾ ਹੈ ਕਿ ਕੈਨੇਡਾ ਨੂੰ ਆਪਣੇ ਸਰੋਤਾਂ ਦਾ ਲਾਭ ਉਠਾਉਣਾ ਚਾਹੀਦਾ ਹੈ, ਆਪਣੀ ਆਰਥਿਕਤਾ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ ਤੇ ਜਿਹੜੀ ਸਬੰਧਾਂ ਨੂੰ ਵੀ ਕੱਟਣ ਅਤੇ ਅਮਰੀਕਾ ਤੇ ਨਿਰਭਰਤਾ ਘਟਾਉਣ ਦੇ ਲਈ ਯੂਰਪੀਅਨ ਯੂਨੀਅਨ ਅਤੇ ਹੋਰ ਮਿੱਤਰ ਦੇਸ਼ਾਂ ਨਾਲ ਸਬੰਧ ਵਧਾਉਣੇ ਚਾਹੀਦੇ ਨੇ। ਉਹਨਾਂ ਕਿਹਾ ਕਿ ਅੱਜ ਦਾ ਟਰੰਪ ਉਹ ਪਹਿਲਾਂ ਵਰਗਾ ਨਹੀਂ ਹੈ, ਉਹ ਵਧੇਰੇ ਅਲੱਗ ਥਲੱਗ ਤੇ ਵਧੇਰੇ ਹਮਲਾਵਰ ਹੈ। ਪਹਿਲਾਂ ਉਹ ਸਾਡੀ ਆਰਥਿਕਤਾ ਦਾ ਇੱਕ ਟੁਕੜਾ ਚਾਹੁੰਦਾ ਸੀ, ਹੁਣ ਉਹ ਸਾਡਾ ਦੇਸ਼ ਚਾਹੁੰਦਾ ਹੈ। ਸਾਨੂੰ ਇਸ ਗੱਲ ਤੇ ਧਿਆਨ ਦੇਣ ਦੀ ਲੋੜ ਹੈ ਕਿ ਅਸੀਂ ਕੀ ਕੰਟਰੋਲ ਕਰ ਸਕਦੇ ਹਾਂ। ਅਸੀਂ ਰਾਸ਼ਟਰਪਤੀ ਟਰੰਪ ਨੂੰ ਕਾਬੂ ਨਹੀਂ ਕਰ ਸਕਦੇ। ਸਾਨੂੰ ਆਪਣੀ ਆਰਥਿਕਤਾ ਨੂੰ ਤੁਰੰਤ ਮਜ਼ਬੂਤ ਕਰਨ ਦੀ ਲੋੜ ਹੈ। ਇਹ ਸਾਡੀ ਗੱਲਬਾਤ ਦੀ ਸਥਿਤੀ ਨੂੰ ਮਜ਼ਬੂਤ ਕਰੇਗਾ। ਕਾਰਨੀ ਨੇ ਇਹ ਵੀ ਕਿਹਾ ਕਿ ਕੈਨੇਡਾ ਦੀਆਂ ਸੂਬਾਈ, ਖੇਤਰੀ ਤੇ ਸੰਘੀ ਸਰਕਾਰਾਂ ਟਰੰਪ ਦੀਆਂ ਧਮਕੀਆਂ ਵਿਰੁੱਧ ਮਿਲ ਕੇ ਕੰਮ ਕਰਨ ਨੂੰ ਯਕੀਨੀ ਬਣਾਉਣ ਅਤੇ ਅੰਤਰ ਪ੍ਰਾਂਤਕ ਵਪਾਰਕ ਰੁਕਾਵਟਾਂ ਨੂੰ ਖਤਮ ਕਰਨ ਲਈ ਦੇਸ਼ ਦੇ ਪ੍ਰੀਮੀਅਰਾਂ ਨੂੰ ਬੁਲਾਏ ਜਾਣ ਦੀ ਵੀ ਲੋੜ ਹੈ। ਸਾਬਕਾ ਵਿੱਤ ਮੰਤਰੀ ਫਰੀਲੈਂਡ ਦੀ ਸਥਿਤੀ ਵਧੇਰੇ ਹਮਲਾਵਰ ਸੀ। ਦੂਜੇ ਵਿਸ਼ਵ ਯੁੱਧ ਤੋਂ ਬਾਅਦ ਟਰੰਪ ਨੂੰ ਕੈਨੇਡਾ ਦੇ ਖਿਲਾਫ ਸਭ ਤੋਂ ਵੱਡਾ ਖਤਰਾ ਦੱਸਦੇ ਹੋਏ ਫਰੀਲੈਂਡ ਦਾ ਕਹਿਣਾ ਹੈ ਕਿ ਕੈਨੇਡਾ ਨੂੰ ਅਮਰੀਕਾ ਤੇ ਜਵਾਬੀ ਟੈਰਿਫ ਲਗਾਉਣਾ ਚਾਹੀਦਾ ਹੈ, ਜਿਸ ਵਿੱਚ ਟੈਸਲਾ ਵਾਹਨਾਂ ਤੇ 100% ਟੈਰਿਫ ਸ਼ਾਮਿਲ ਹੈ ਤੇ ਉੱਥੇ ਅੰਦਰੂਨੀ ਦਬਾਅ ਪੈਦਾ ਕਰਨਾ ਚਾਹੀਦਾ ਹੈ। ਉਸ ਨਾਲ ਅਸੀਂ ਜਿੱਥੇ ਖੜੇ ਹੋ ਸਕਦੇ ਹਾਂ ਤੇ ਅਸੀਂ ਜਿੱਤ ਵੀ ਸਕਦੇ ਹਾਂ, ਫਰੀਲੈਂਡ ਨੇ ਕਿਹਾ, ਜਿਸ ਨੇ ਆਪਣੀ ਪਹਿਲੇ ਰਾਸ਼ਟਰਪਤੀ ਦੇ ਦੌਰਾਨ ਟਰੰਪ ਨਾਲ ਆਪਣੀ ਨਾਫਟਾ ਗੱਲਬਾਤ ਦਾ ਦਾਅਵਾ ਵੀ ਕੀਤਾ ਸੀ। ਹਾਊਸ ਦੇ ਸਾਬਕਾ ਨੇਤਾ ਕਰੀਨਾ ਗੋਲਡ ਦਾ ਕਹਿਣਾ ਹੈ ਕਿ ਟਰੰਪ ਦੀ ਅਰਾਜਕਤਾ ਪੈਦਾ ਕਰਨ ਦੀ ਇੱਛਾ ਦਾ ਮੁਕਾਬਲਾ ਕਰਨ ਲਈ ਕੈਨੇਡਾ ਨੂੰ ਇੱਕ ਸ਼ਾਂਤ ਨੇਤਾ ਦੀ ਲੋੜ ਹੈ। ਉਹ ਕਹਿੰਦੇ ਨੇ ਕਿ ਅਮਰੀਕੀ ਰਾਸ਼ਟਰਪਤੀ ਤਾਕਤ ਦਾ ਸਤਿਕਾਰ ਕਰਦੇ ਨੇ ਤੇ ਉਹ ਜਾਣਦੇ ਨੇ ਕਿ ਅਜਿਹੇ ਲੋਕਾਂ ਨਾਲ ਕਿਵੇਂ ਨਜਿੱਠਣਾ ਹੈ। ਉਹ ਕਹਿੰਦੇ ਨੇ ਕਿ ਫੈਡਰਲ ਸਰਕਾਰ ਨੂੰ ਕੈਨੇਡੀਅਨ ਕਾਰੋਬਾਰਾਂ ਨੂੰ ਹੋਰ ਬਾਜ਼ਾਰਾਂ ਵਿੱਚ ਦਾਖਲ ਹੋਣ ਵਿੱਚ ਮਦਦ ਕਰਨੀ ਚਾਹੀਦੀ ਹੈ। ਉਸ ਨੂੰ ਅੱਗੇ ਕਿਹਾ ਕਿ ਇਸ ਗੱਲ ਤੇ ਮਾਣ ਹੈ ਕਿ ਕਿਵੇਂ ਕੈਨੇਡੀਅਨਾਂ ਨੇ ਟਰੰਪ ਦੀਆਂ ਧਮਕੀਆਂ ਪ੍ਰਤੀ ਇਕਜੁੱਟ ਹੋ ਕੇ ਪ੍ਰਤੀਕਿਰਿਆ ਵੀ ਕੀਤੀ ਹੈ। ਸਾਬਕਾ ਸੰਸਦ ਮੈਂਬਰ ਅਤੇ ਮੌਂਟਰੀਅਲ ਦੇ ਕਾਰੋਬਾਰੀ ਬੇਲਿਸ ਨੇ ਟਰੰਪ ਨੂੰ ਡਰਾਉਣ ਵਾਲਾ ਕਿਹਾ ਤੇ ਕਿਹਾ ਕਿ ਉਹ ਸਾਲਾਂ ਦੇ ਦੌਰਾਨ ਅਮਰੀਕੀ ਰਾਸ਼ਟਰਪਤੀ ਵਰਗੇ ਬਹੁਤ ਸਾਰੇ ਕਾਰੋਬਾਰੀਆਂ ਨੂੰ ਮਿਲੇ ਨੇ, ਪਰ ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਵਜੋਂ ਉਹ ਟਰੰਪ ਨੂੰ ਵਾਈਟ ਹਾਊਸ ਦੇ ਵਿੱਚ ਨਹੀਂ ਮਿਲਣਗੇ, ਪਰ ਇਸ ਦੀ ਬਜਾਏ ਡੈਲੀਗੇਟ ਜ਼ਰੂਰ ਭੇਜਣਗੇ। ਬੈਲਿਸ ਨੇ ਕਿਹਾ ਕਿ ਟਰੰਪ ਨਾਲ ਗੱਲਬਾਤ ਦੀ ਗੱਲ ਵਿਅਰਥ ਹੈ, ਕਿਉਂਕਿ ਕੈਨੇਡਾ ਦੇ ਵਿੱਚ ਪਹਿਲਾਂ ਹੀ ਇੱਕ ਵਪਾਰਕ ਸਮਝੌਤਾ ਹੈ ਜਿਸ ਦਾ ਅਮਰੀਕੀ ਰਾਸ਼ਟਰਪਤੀ ਦੁਆਰਾ ਸਨਮਾਨ ਨਹੀਂ ਕੀਤਾ ਜਾ ਰਿਹਾ। ਉਧਰ ਡਗ ਫੋਰਡ ਦਾ ਕਹਿਣਾ ਹੈ ਕਿ ਜੇ ਉਹਨਾਂ ਦੀ ਪੀਸੀ ਪਾਰਟੀ ਮੁੜ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਸੂਬਾ ਸਰਕਾਰ ਕਿਸੇ ਵੀ ਅਮਰੀਕੀ ਟੈਰਿਫ ਦੇ ਜਵਾਬ ਦੇ ਵਿੱਚ Ontario ਤੋਂ ਅਮਰੀਕਾ ਜਾਣ ਵਾਲੀ ਬਿਜਲੀ ਦੇ ਉੱਤੇ ਟੈਰਿਫ ਲਗਾਏਗਾ। ਕਾਫੀ ਦੇਰ ਤੋਂ ਜਿਹੜੇ ਡਗ ਫੋਰਡ ਹੈ, ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਸੀਗੇ ਕਿ Ontario ਨੇ ਇਸ ਗੱਲ ਦੀ ਤਿਆਰੀ ਕੀਤੀ ਹੈ ਕਿ ਜੇ ਅਜਿਹਾ ਜਿਹੜਾ ਹੈ ਉਹ ਰੂਪ ਅਖਤਿਆਰ ਅਮਰੀਕਾ ਕਰੇਗਾ ਤੇ ਉਸ ਦਾ ਜਵਾਬ Ontario ਜ਼ਰੂਰ ਦੇਵੇਗਾ। ਆਟਵਾ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਡਗ ਫੋਰਡ ਨੇ ਇਹ ਟਿੱਪਣੀ ਕੀਤੀ। ਹਾਲਾਂਕਿ ਉਹਨਾਂ ਨੇ ਆਪਣੇ ਇਸ ਪ੍ਰਸਤਾਵਿਤ ਟੈਰਿਫ ਦੇ ਵੇਰਵੇ ਜਿਹੜੇ ਆ ਉਹ ਪ੍ਰਦਾਨ ਨਹੀਂ ਕੀਤੇ। ਦੱਸ ਦਈਏ ਕਿ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਤੇ ਟੈਰਿਫ ਲਾਉਣ ਦੀ ਧਮਕੀ ਤੋਂ ਬਾਅਦ ਫੋਰਡ ਨੇ ਪਹਿਲਾਂ ਵੀ ਕਿਹਾ ਸੀ ਕਿ Ontario ਤੋਂ ਅਮਰੀਕਾ ਨੂੰ ਹੋਣ ਵਾਲੇ ਬਿਜਲੀ ਨਿਰਯਾਤ ਦੇ ਉੱਤੇ ਟੈਰਿਫ ਜਿਹੜਾ ਉਹ ਲਗਾ ਦੇਣਗੇ। ਸੋਮਵਾਰ ਨੂੰ ਟਰੰਪ ਨੇ ਕਿਹਾ ਕਿ ਟੈਰਿਫ ਜਿਹੜੇ ਕੈਨੇਡਾ ਦੇ ਵੱਲੋਂ ਬਾਰਡਰ ਸੁਰੱਖਿਆ ਉਪਾਅ ਕਰਨ ਤੋਂ ਬਾਅਦ ਅਮਰੀਕਾ ਨੇ 4 ਮਾਰਚ ਤੱਕ ਮੁਲਤਵੀ ਕਰ ਦਿੱਤੇ ਸਨ, ਆਪਣੇ ਨਿਰਧਾਰਤ ਸਮੇਂ ਦੇ ਉੱਤੇ ਲਾਗੂ ਕੀਤੇ ਜਾਣਗੇ। ਟਰੰਪ ਨੇ ਆਪਣੇ ਕਾਰਜਕਾਰੀ ਨਿਰਦੇਸ਼ ਦੇ ਵਿੱਚ ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਸਾਰੇ ਉਤਪਾਦਾਂ ਤੇ 25% ਅਤੇ ਕੈਨੇਡੀਅਨ ਊਰਜਾ ਦੇ ਉੱਤੇ 10% ਟੈਰਿਫ ਲਾਉਣ ਤੇ ਦਸਤਖਤ ਕੀਤੇ। ਫੋਰਡ ਨੇ ਟੈਰਿਫ ਧਮਕੀਆਂ ਦੇ ਮੱਦੇਨਜ਼ਰ ਆਰਥਿਕ ਸਥਿਰਤਾ ਨੂੰ ਆਪਣੇ ਚੋਣ ਪ੍ਰਚਾਰ ਦਾ ਮੁੱਖ ਮੁੱਦਾ ਬਣਾਇਆ ਹੈ ਅਤੇ ਉਹਨਾਂ ਦੀ ਦਲੀਲ ਹੈ ਕਿ ਟਰੰਪ ਦੇ 4 ਸਾਲ ਦੇ ਕਾਰਜਕਾਲ ਦੇ ਨਾਲ Ontario ਦੇ ਵਿੱਚ ਵੀ ਜਿਹੜੀ ਹੈ ਇੱਕ ਮਜ਼ਬੂਤ ਸਰਕਾਰ ਅਤੇ ਜਨਾਦੇਸ਼ ਦੀ ਜ਼ਰੂਰਤ ਹੈ, ਪਰ ਵਿਰੋਧੀ ਪਾਰਟੀਆਂ ਨੇ ਅਗੇਤੀ ਚੋਣ ਨੂੰ ਗੈਰ ਜ਼ਰੂਰੀ ਆਖਿਆ ਅਤੇ ਕਿਉਂਕਿ ਫੋਰਡ ਦੇ ਕੋਲ ਪਹਿਲਾਂ ਹੀ ਬਹੁਮਤ ਜਿਹੜੀ ਹੈ ਉਸ ਦੀ ਸਰਕਾਰ ਹੈ ਅਤੇ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਸਟਿਮੂਲਸ ਯਾਨੀ ਵਾਧੂ ਸਹਾਇਤਾ ਉਪਾਵਾਂ ਦਾ ਸਮਰਥਨ ਕਰਨ ਦੇ ਲਈ ਤਿਆਰ ਹਨ। ਫੋਰਡ ਨੇ ਸੋਮਵਾਰ ਨੂੰ ਚੋਣ ਦਿਨ ਤੋਂ ਸਿਰਫ 3 ਦਿਨ ਪਹਿਲਾਂ ਆਪਣੀ ਪਾਰਟੀ ਦਾ ਅਧਿਕਾਰਤ ਪਲੇਟਫਾਰਮ ਜਿਹੜਾ ਹੈ ਉਹ ਜਾਰੀ ਕੀਤਾ ਤੇ ਇਸ ਦੇ ਵਿੱਚ 40 ਬਿਲੀਅਨ ਡਾਲਰ ਦੇ ਵਾਅਦਿਆਂ ਦਾ ਜ਼ਿਕਰ ਹੈ, ਪਰ ਇਸ ਦੇ ਮੁਕੰਮਲ ਵੇਰਵੇ ਜਿਹੜੇ ਨੇ ਉਹ ਨਹੀਂ ਦਿੱਤੇ ਗਏ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਮੈਕਸੀਕੋ ਤੋਂ ਆਉਣ ਵਾਲੇ ਸਮਾਨ ਦੇ ਉੱਤੇ 25% ਟੈਰਿਫ ਲਗਾਉਣ ਦੀਆਂ ਧਮਕੀਆਂ ਦੇ ਵੱਲੋਂ ਕਾਫੀ ਹਲਚਲ ਅਤੇ ਚਿੰਤਾ ਪੈਦਾ ਕੀਤੀ ਹੋਈ ਹੈ, ਜਿਸ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਟੈਰਿਫਸ ਨੂੰ ਇੱਕ ਮਹੀਨੇ ਦੇ ਲਈ ਟਾਲ ਦਿੱਤਾ ਗਿਆ ਸੀ, ਪਰ ਟੈਰਿਫ ਨਹੀਂ ਲੱਗਣਗੇ ਇਸ ਦੀਆਂ ਸੰਭਾਵਨਾਵਾਂ ਫਿਲਹਾਲ ਮੱਧਮ ਹੀ ਦਿਖਾਈ ਦੇ ਰਹੀਆਂ ਨੇ। ਰਾਸ਼ਟਰਪਤੀ ਟਰੰਪ ਦੇ ਵੱਲੋਂ ਬੀਤੇ ਦਿਨ ਫਰਾਂਸ ਦੇ ਰਾਸ਼ਟਰਪਤੀ ਮੈਕਰੋਨ ਦੇ ਨਾਲ ਮੁਲਾਕਾਤ ਕੀਤੀ ਗਈ, ਜਿੱਥੇ ਪੱਤਰਕਾਰਾਂ ਦੇ ਵੱਲੋਂ ਕੈਨੇਡਾ ਮੈਕਸੀਕੋ ਸਮੇਤ ਟੈਰਿਫਸ ਸੰਬੰਧੀ ਸਵਾਲ ਪੁੱਛਿਆ ਗਿਆ, ਜਿਸ ਦਾ ਜਵਾਬ ਦਿੰਦਿਆਂ ਅਮਰੀਕੀ ਰਾਸ਼ਟਰਪਤੀ ਨੇ ਕਿਹਾ ਹੈ ਕਿ ਕੈਨੇਡਾ ਮੈਕਸੀਕੋ ਤੇ ਟੈਰਿਫ ਸੰਬੰਧੀ ਜੋ ਰੋਕ ਲਗਾਈ ਗਈ ਸੀ, ਉਸ ਦੇ ਪੂਰਾ ਹੋਣ ਦੇ ਸਾਰ ਟੈਰਿਫ ਸੰਬੰਧੀ ਐਕਸ਼ਨ ਜਿਹੜਾ ਉਹ ਲਿਆ ਜਾਏਗਾ। ਉਹਨਾਂ ਕਿਹਾ ਕਿ ਅਮਰੀਕਾ ਨੂੰ ਸਹੀ ਢੰਗ ਦੇ ਨਾਲ ਗੁਆਂਢੀਆਂ ਤੇ ਨੇੜਲੇ ਰਿਸ਼ਤਿਆਂ ਦੇ ਵਾਲੇ ਮੁਲਕਾਂ ਦੇ ਵੱਲੋਂ ਨਹੀਂ ਕੀਤਾ ਗਿਆ, ਜਿਨ੍ਹਾਂ ਆਖਿਆ ਹੈ ਕਿ ਅਮਰੀਕਾ ਟੈਰਿਫ ਲਗਾਉਣ ਦਾ ਕੰਮ ਸਮੇਂ ਸਿਰ ਕਰੇਗਾ ਅਤੇ ਤੇਜ਼ੀ ਦੇ ਨਾਲ ਇਸ ਪਾਸੇ ਵੱਲ ਅੱਗੇ ਵਧਿਆ ਜਾ ਸਕਦਾ ਹੈ। ਅਤੇ ਕਈ ਮੁਲਕਾਂ ਦੇ ਵੱਲੋਂ ਮਿਸਟਰੀਟ ਕੀਤਾ ਗਿਆ, ਜਿਸ ਦੇ ਵਿੱਚ ਸਿਰਫ ਕੈਨੇਡਾ ਅਤੇ ਮੈਕਸੀਕੋ ਹੀ ਨਹੀਂ, ਹੋਰ ਦੇਸ਼ ਵੀ ਸ਼ਾਮਿਲ ਹਨ ਜੋ ਅਮਰੀਕਾ ਤੋਂ ਲਾਹਾ ਲੈਂਦੇ ਨੇ। ਬੇਸ਼ੱਕ ਕੈਨੇਡਾ ਤੇ ਮੈਕਸੀਕੋ ਦੇ ਵੱਲੋਂ ਬਾਰਡਰ ਸੁਰੱਖਿਆ ਜਿਹੜੀ ਹੈ ਉਹ ਵਧਾਉਣ ਲਈ ਕਦਮ ਚੁੱਕਣ ਦਾ ਵਾਅਦਾ ਕੀਤਾ ਗਿਆ ਹੈ, ਪਰ ਇਸ ਦੇ ਬਾਵਜੂਦ ਟੈਰਿਫ ਦਾ ਖਤਰਾ ਮੰਡਰਾ ਰਿਹਾ ਹੈ। ਇਸ ਤੋਂ ਇਲਾਵਾ ਟਰੰਪ ਦੇ ਵੱਲੋਂ ਐਲੂਮੀਨੀਅਮ ਅਤੇ ਸਟੀਲ ਤੇ ਟੈਰਿਫ ਲਗਾਇਆ ਗਿਆ ਹੈ, ਜਿਸ ਦਾ ਅਸਰ ਕੈਨੇਡਾ ਮੈਕਸੀਕੋ ਤੇ ਪਵੇਗਾ ਹੀ। ਜਿੱਥੇ ਇੱਕ ਪਾਸੇ ਬਿਆਨ ਚਰਚਾ ਦੇ ਵਿੱਚ ਹਨ, ਉੱਥੇ ਹੀ ਬਲੂਮਬਰਗ ਦੀ ਇੱਕ ਰਿਪੋਰਟ ਚਰਚਾ ਦੇ ਵਿੱਚ ਹੈ, ਜਿਸ ਵਿੱਚ ਇਹ ਆਖਿਆ ਗਿਆ ਹੈ ਕਿ ਰਾਸ਼ਟਰਪਤੀ ਟਰੰਪ ਦੇ ਵੱਲੋਂ ਇੱਕ ਮੀਮੋ ਸਾਈਨ ਜਿਹੜਾ ਉਹ ਕੀਤਾ ਗਿਆ, ਜਿਸ ਦੇ ਵਿੱਚ ਟੈਰਿਫ ਦੀ ਮੁਲਕ ਟੂ ਮੁਲਕ ਸਮੀਖਿਆ ਕਰਨ ਦੇ ਲਈ ਆਖਿਆ ਗਿਆ ਹੈ। ਭਾਵ ਕਿ ਅਮਰੀਕਾ ਇੰਪੋਰਟ ਤੇ ਓਨਾ ਹੀ ਟੈਕਸ ਲਗਾਏਗਾ ਜਿੰਨਾ ਸਾਹਮਣੇ ਆਪਣਾ ਦੇਸ਼ ਲਗਾ ਰਿਹਾ ਹੈ, ਜਿਸ ਨੂੰ ਪੂਰਾ ਹੋਣ ਤੇ ਹਫ਼ਤੇ ਜਾਂ ਮਹੀਨੇ ਲੱਗ ਸਕਦੇ ਨੇ, ਜਿਸ ਕਾਰਨ ਫਿਲਹਾਲ ਟੈਰਿਫ ਡਿਲੇ ਹੋ ਸਕਦੇ ਨੇ। ਮੀਮੋ ਦੇ ਵਿੱਚ ਫੈਡਰਲ ਏਜੰਸੀ ਹੈਂਡਸ ਕਿਸੇ ਵੀ ਜਿਹੜੇ ਟ੍ਰੇਡ ਪਾਰਟੀ ਪੈਟਰਨ ਦੇ ਨਾਲ ਕੀਤੇ ਵਪਾਰਕ ਸਮਝੌਤੇ ਦਾ ਯੂਐਸ ਨੂੰ ਕੀ ਨੁਕਸਾਨ ਹੋਇਆ ਹੈ, ਇਸ ਦੀ ਵੀ ਜਾਂਚ ਕੀਤੀ ਜਾਵੇਗੀ ਤੇ ਜਿਸ ਦੀ ਰਿਪੋਰਟ ਰਾਸ਼ਟਰਪਤੀ ਨੂੰ ਸੌਂਪਣ ਦੇ ਲਈ ਆਖਿਆ ਗਿਆ ਹੈ। ਇਸ ਤੋਂ ਇਹ ਤੈਅ ਹੋਵੇਗਾ ਕਿ ਟੈਰਿਫਸ ਦੀ ਸ਼ੇਪ ਕਿਸ ਢੰਗ ਦੀ ਹੋਵੇਗੀ। ਇਸ ਤੋਂ ਇਲਾਵਾ ਰਾਸ਼ਟਰਪਤੀ ਟਰੰਪ ਨੇ ਆਖਿਆ ਕਿ ਉਹਨਾਂ ਦੇ ਵੱਲੋਂ ਵਿਦੇਸ਼ੀ ਕਾਰਾਂ ਤੇ ਸੈਮੀਕੰਡਕਟਰ ਅਤੇ ਫਾਰਮਾਸਿਊਟੀਕਲ ਤੇ ਵੀ ਟੈਰਿਫ ਜਿਹੜਾ ਉਹ ਲਗਾਇਆ ਜਾਏਗਾ। 10 ਫਰਵਰੀ ਨੂੰ ਰਾਸ਼ਟਰਪਤੀ ਟਰੰਪ ਨੇ ਸਾਰੇ ਮੁਲਕਾਂ ਤੋਂ ਆਉਣ ਵਾਲੇ ਐਲੂਮੀਨੀਅਮ ਅਤੇ ਸਟੀਲ ਤੇ ਟੈਰਿਫ ਲਗਾਉਣ ਦਾ ਫੈਸਲਾ ਕੀਤਾ ਹੈ, ਜਿਸ ਦੇ ਨਾਲ ਯੂਐਸ ਸਟੀਲ ਕੰਪਨੀਆਂ ਦੇ ਸ਼ੇਅਰਸ ਦੇ ਵਿੱਚ ਉਛਾਲ ਦੇਖਣ ਨੂੰ ਮਿਲਿਆ, ਪਰ ਪ੍ਰਭਾਵਿਤ ਮੁਲਕਾਂ ਦੇ ਵੱਲੋਂ ਇਸ ਫੈਸਲੇ ਦੀ ਆਲੋਚਨਾ ਕੀਤੀ ਗਈ। 11 ਫਰਵਰੀ ਨੂੰ ਯੂਰਪੀਅਨ ਯੂਨੀਅਨ ਨੇ ਇਸ ਫੈਸਲੇ ਦੇ ਉੱਤੇ ਅਫਸੋਸ ਪ੍ਰਗਟ ਕੀਤਾ ਅਤੇ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਦੇ ਵੱਲੋਂ ਯੋਗ ਕਦਮ ਚੁੱਕਣ ਦੀ ਗੱਲ ਆਖੀ। ਦੂਜੇ ਪਾਸੇ ਆਸਟ੍ਰੇਲੀਆ ਵੀ ਇਸ ਫੈਸਲੇ ਦੇ ਨਾਲ ਪ੍ਰਭਾਵਿਤ ਹੋਵੇਗਾ, ਕਿਉਂਕਿ ਪਿਛਲੇ ਸਾਲ ਆਸਟ੍ਰੇਲੀਆ ਦੇ ਵੱਲੋਂ ਵੀ ਅਮਰੀਕਾ ਨੂੰ 2,23,000 ਟਨ ਸਟੀਲ ਅਤੇ 83,000 ਟਨ ਐਲੂਮੀਨੀਅਮ ਐਕਸਪੋਰਟ ਕੀਤਾ ਸੀ, ਜਿੱਥੋਂ ਦੇ ਟ੍ਰੇਡ ਮਿਨਿਸਟਰ ਡੌਨ ਫੈਰਲ ਨੇ ਕਿਹਾ ਹੈ ਕਿ ਆਸਟ੍ਰੇਲੀਅਨ ਸਟੀਲ ਅਤੇ ਐਲੂਮੀਨੀਅਮ ਦੇ ਨਾਲ ਅਮਰੀਕਾ ਦੇ ਵਿੱਚ ਹਜ਼ਾਰਾਂ ਚੰਗੀ ਤਨਖਾਹ ਵਾਲੀਆਂ ਨੌਕਰੀਆਂ ਜਿਹੜੀਆਂ ਨੇ ਉਹ ਪੈਦਾ ਹੁੰਦੀਆਂ ਨੇ ਅਤੇ ਦੋਵੇਂ ਮੁਲਕਾਂ ਤੇ ਸਾਂਝੇ ਹਿੱਤਾਂ ਦੇ ਲਈ ਜ਼ਰੂਰੀ ਹੈ ਕਿ ਟੈਰਿਫਸ ਨਾ ਲਗਾਏ ਜਾਣ। ਸੋ ਹੁਣ ਜੇਕਰ ਡੋਨਲਡ ਟਰੰਪ ਟੈਰਿਫ ਲਗਾਉਣ ਦਾ ਐਲਾਨ ਕਰਦੇ ਨੇ ਤਾਂ ਕੈਨੇਡਾ ਵੱਲੋਂ ਵੀ ਜਵਾਬੀ ਕਾਰਵਾਈ ਦੀ ਰਣਨੀਤੀ ਅਪਣਾਈ ਜਾਵੇਗੀ। ਇਹ ਪਹਿਲਾਂ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਪਸ਼ਟ ਕਰ ਚੁੱਕੇ ਨੇ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਅਹੁਦਾ ਸੰਭਾਲਣ ਤੋਂ ਬਾਅਦ ਅਮਰੀਕਾ ਦਾ ਨਜ਼ਰੀਆ ਯੂਕਰੇਨ ਰੂਸ ਯੁੱਧ ਨੂੰ ਲੈ ਕੇ ਬਦਲਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਅਮਰੀਕਾ ਦੇ ਵੱਲੋਂ ਸਾਊਦੀ ਅਰਬ ਦੇ ਵਿੱਚ ਰੂਸ ਦੇ ਅਧਿਕਾਰੀਆਂ ਦੇ ਨਾਲ ਸ਼ਾਂਤੀ ਬਹਾਲੀ ਦੇ ਲਈ ਗੱਲਬਾਤ ਚਲਾਈ ਜਾ ਰਹੀ ਹੈ, ਜਿਸ ਦਾ ਹਿੱਸਾ ਯੂਕਰੇਨ ਨੂੰ ਨਹੀਂ ਬਣਾਇਆ ਜਾ ਰਿਹਾ ਤੇ ਨਾਲੋਂ ਨਾਲ ਇਹ ਵੀ ਆਖਿਆ ਜਾ ਰਿਹਾ ਕਿ ਯੂਕਰੇਨ ਦੇ ਜਿਸ ਖੇਤਰ ਤੇ ਰੂਸ ਨੇ ਕਬਜ਼ਾ ਕਰ ਲਿਆ ਹੈ, ਉਸ ਨੂੰ ਦੁਬਾਰਾ ਯੂਕਰੇਨ ਨੂੰ ਦੇਣਾ ਮੁਸ਼ਕਿਲ ਹੈ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਅਤੇ ਬਾਕੀ ਭਾਈਵਾਲ ਇਸ ਕਦਮ ਤੋਂ ਨਿਰਾਸ਼ ਦਿਖਾਈ ਦੇ ਰਹੇ ਨੇ। ਇਸ ਲੜਾਈ ਦੇ 3 ਸਾਲ ਪੂਰੇ ਹੋਣ ਤੇ ਰੂਸ ਦੀ ਨਿੰਦਾ ਕਰਨ ਸੰਬੰਧੀ ਇੱਕ ਮਤਾ ਜਿਹੜਾ ਹੈ ਉਹ ਯੂਐਨ ਦੇ ਵਿੱਚ ਪਾਇਆ ਗਿਆ ਹੈ, ਜਿੱਥੇ ਅਮਰੀਕਾ ਦਾ ਨਜ਼ਰੀਆ ਸਪਸ਼ਟ ਰੂਪ ਦੇ ਵਿੱਚ ਬਦਲਿਆ ਦਿਖਾਈ ਦਿੱਤਾ। ਅਮਰੀਕਾ ਨੇ ਯੂਕਰੇਨ ਜੰਗ ਤੇ ਆਪਣਾ ਪਾਲਾ ਜਿਹੜਾ ਹੈ ਉਹ ਪਾਸਾ ਪਲਟ ਲਿਆ ਤੇ ਸੰਯੁਕਤ ਰਾਸ਼ਟਰ ਦੇ ਵਿੱਚ ਟਰੰਪ ਪ੍ਰਸ਼ਾਸਨ ਨੇ ਰੂਸ ਦਾ ਸਮਰਥਨ ਕੀਤਾ ਹੈ। ਦਰਅਸਲ 3 ਸਾਲਾਂ ਤੋਂ ਚੱਲ ਰਹੇ ਯੁੱਧ ਨੂੰ ਖਤਮ ਕਰਨ ਦੇ ਲਈ ਸੋਮਵਾਰ ਨੂੰ ਸੰਯੁਕਤ ਰਾਸ਼ਟਰ ਦੇ ਵਿੱਚ ਤਿੰਨ ਪ੍ਰਸਤਾਵ ਲਿਆਂਦੇ ਗਏ। ਅਮਰੀਕਾ ਨੇ ਇਹਨਾਂ ਪ੍ਰਸਤਾਵਾਂ ਦੇ ਵਿਰੁੱਧ ਵੋਟ ਦਿੱਤੀ। ਇਹ ਪਹਿਲੀ ਵਾਰ ਹੈ ਜਦੋਂ ਅਮਰੀਕਾ ਨੇ ਰੂਸ ਯੂਕਰੇਨ ਮੁੱਦੇ ਤੇ ਆਪਣੇ ਯੂਰਪੀ ਸਹਿਯੋਗੀਆਂ ਦੇ ਉਲਟ ਕੋਈ ਕਦਮ ਚੁੱਕਿਆ ਹੈ। ਸਭ ਤੋਂ ਪਹਿਲਾਂ ਅਮਰੀਕਾ ਨੇ ਸੰਯੁਕਤ ਰਾਸ਼ਟਰ ਦੇ ਵਿੱਚ ਯੂਰਪ ਵੱਲੋਂ ਲਿਆਂਦੇ ਗਏ ਉਸ ਪ੍ਰਸਤਾਵ ਦੇ ਖਿਲਾਫ ਵੋਟ ਕੀਤੀ, ਜਿਸ ਵਿੱਚ ਰੂਸ ਦੇ ਹਮਲੇ ਦੀ ਨਿੰਦਾ ਕੀਤੀ ਗਈ ਸੀ ਅਤੇ ਯੂਕਰੇਨ ਦੀ ਖੁਦ ਮੁਖਤਿਆਰੀ ਦਾ ਸਮਰਥਨ ਕੀਤਾ ਗਿਆ। ਇਸ ਤਰ੍ਹਾਂ ਰੂਸ ਯੂਕਰੇਨ ਯੁੱਧ ਨੂੰ ਲੈ ਕੇ ਅਮਰੀਕਾ ਅਤੇ ਯੂਰਪ ਦੇ ਵਿਚਕਾਰ ਮਤਭੇਦ ਉੱਭਰ ਕੇ ਸਾਹਮਣੇ ਆਏ ਹਨ। ਦੱਸ ਦੇਈਏ ਕਿ ਟਰੰਪ ਸਰਕਾਰ ਦੇ ਵਿੱਚ ਅਮਰੀਕਾ ਹੁਣ ਰੂਸ ਨੂੰ ਸਿੱਧੇ ਤੌਰ ਤੇ ਯੁੱਧ ਲਈ ਦੋਸ਼ੀ ਠਹਿਰਾਉਣ ਤੋਂ ਬਚ ਰਿਹਾ ਹੈ। ਕੈਨੇਡਾ ਅਮਰੀਕਾ ਦੇ ਤਾਜ਼ਾ ਰੁਖ ਨੂੰ ਦੇਖਦੇ ਹੋਏ ਯੂਰਪ ਦੇ ਨਾਲ ਆਪਣੇ ਖੁਫੀਆ ਰਿਸ਼ਤੇ ਮਜ਼ਬੂਤ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ। ਵਿਦੇਸ਼ ਮੰਤਰੀ ਮੈਲਨੀ ਜੋਲੀ ਨੇ ਕਿਹਾ ਹੈ ਕਿ ਯੂਕਰੇਨ ਵਰਗੇ ਮੁੱਦਿਆਂ ਤੇ ਵਾਸ਼ਿੰਗਟਨ ਨੇ ਵੱਖਰਾ ਸਟੈਂਡ ਲਿਆ ਹੈ, ਲਿਹਾਜ਼ਾ ਕੈਨੇਡਾ ਯੂਰਪੀ ਭਾਈਵਾਲਾਂ ਦੇ ਨਾਲ ਵਧੇਰੇ ਖੁਫੀਆ ਸਹਿਯੋਗ ਵਧਾਉਣ ਤੇ ਵਿਚਾਰ ਕਰ ਰਿਹਾ ਹੈ। ਜੋਲੀ ਨੇ ਕਿਹਾ ਹੈ ਕਿ ਇਹ ਚਿੰਤਾ ਦਾ ਵਿਸ਼ਾ ਹੈ ਕਿ ਅਮਰੀਕਾ ਨੇ ਸੋਮਵਾਰ ਨੂੰ ਸੰਯੁਕਤ ਰਾਸ਼ਟਰ ਦੇ ਵਿੱਚ ਕੈਨੇਡਾ ਤੇ ਆਪਣੇ ਹੋਰ ਸਹਿਯੋਗੀਆਂ ਦੇ ਇੱਕ ਮਤੇ ਦੇ ਖਿਲਾਫ ਮਤਦਾਨ ਕੀਤਾ, ਜਿਸ ਦੇ ਵਿੱਚ ਰੂਸ ਨੂੰ ਯੂਕਰੇਨ ਤੇ ਹਮਲੇ ਦੇ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਸੀ ਅਤੇ ਯੂਕਰੇਨ ਦੀ ਪ੍ਰਭੂਸੱਤਾ ਲਈ ਚਿੰਤਾ ਪ੍ਰਗਟ ਕੀਤੀ ਗਈ ਸੀ। ਜੋਲੀ ਨੇ ਕਿਹਾ, ਖੁਫੀਆ ਸਹਿਯੋਗ ਵਧਾਉਣ ਦੇ ਸਬੰਧ ਦੇ ਵਿੱਚ ਉਹ ਆਸਟ੍ਰੇਲੀਆ ਅਤੇ ਬ੍ਰਿਟੇਨ ਦੇ ਨਾਲ ਵੀ ਸੰਪਰਕ ਦੇ ਵਿੱਚ ਹਨ। ਉਹਨਾਂ ਕਿਹਾ ਕਿ ਵਿਸ਼ਵ ਵਿੱਚ ਸਮੇਂ ਜਿਹੜੇ ਦੇ ਨਾਲ ਤੇਜ਼ੀ ਨਾਲ ਖਤਰਨਾਕ ਹਾਲਾਤ ਵੱਲ ਵਧ ਰਿਹਾ ਹੈ, ਜਿਸ ਨਾਲ ਨਜਿੱਠਣ ਦੇ ਲਈ ਨਵੇਂ ਗੱਠਜੋੜ ਬਣ ਰਹੇ ਨੇ। ਜੋਲੀ ਨੇ ਕਿਹਾ ਕਿ ਇਸੇ ਲਈ ਕੈਨੇਡਾ ਨੂੰ ਵੀ ਦੱਖਣੀ ਅਫਰੀਕਾ, ਭਾਰਤ ਅਤੇ ਸਾਊਦੀ ਅਰਬ ਵਰਗੇ ਦੇਸ਼ਾਂ ਨਾਲ ਕਾਰਜਸ਼ੀਲ ਸਬੰਧ ਰੱਖਣ ਦੀ ਲੋੜ ਹੈ, ਜਿਨ੍ਹਾਂ ਦੇ ਨਾਲ ਸਾਡੇ ਮਤਭੇਦ ਹਨ। ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ ਪੀਸ ਸਮਿਟ ਦੇ ਲਈ ਕੀਵ ਪਹੁੰਚੇ ਸਨ, ਜਿਸ ਦੇ ਵਿੱਚ 13 ਗਲੋਬਲ ਲੀਡਰਾਂ ਦੇ ਵੱਲੋਂ ਹਿੱਸਾ ਲਿਆ ਗਿਆ।
ਇਸ ਮੌਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਈ ਐਲਾਨ ਕੀਤੇ। ਉਹਨਾਂ ਜਿੱਥੇ ਯੂਕਰੇਨ ਦੇ ਨਾਲ ਖੜਨ ਦੀ ਗੱਲ ਕੀਤੀ, ਉੱਥੇ ਹੀ 5 ਬਿਲੀਅਨ ਡਾਲਰ ਦੀ ਏਡ ਮੁਹੱਈਆ ਕਰਾਉਣ ਦਾ ਐਲਾਨ ਵੀ ਕੀਤਾ, ਜੋ ਕਿ ਕੈਨੇਡਾ ਦੇ ਵੱਲੋਂ ਰੂਸ ਦੇ 5 ਬਿਲੀਅਨ ਡਾਲਰ ਦੇ ਐਸੈਟ ਜੋ ਫ੍ਰੀਜ਼ ਕੀਤੇ ਗਏ ਹਨ, ਉਸ ਦੇ ਵਿੱਚੋਂ ਦਿੱਤੀ ਜਾਵੇਗੀ। ਇਸ ਮੌਕੇ ਪੱਤਰਕਾਰਾਂ ਨਾਲ ਪ੍ਰਧਾਨ ਮੰਤਰੀ ਟਰੂਡੋ ਨੂੰ ਪੁੱਛਿਆ ਕਿ ਕੀ ਕੈਨੇਡਾ ਯੂਕਰੇਨ ਦੇ ਵਿੱਚ ਸਿਕਿਉਰਿਟੀ ਮੇਨਟੇਨ ਕਰਨ ਲਈ ਪੀਸ ਮਿਸ਼ਨ ਤਹਿਤ ਟਰੂਪਸ ਨੂੰ ਭੇਜਣਗੇ, ਤਾਂ ਇਸ ਦਾ ਜਵਾਬ ਦਿੰਦਿਆਂ ਪ੍ਰਧਾਨ ਮੰਤਰੀ ਟਰੂਡੋ ਨੇ ਕਿਹਾ ਕਿ ਇਸ ਦਾ ਵਿਚਾਰ ਟੇਬਲ ਤੇ ਚਰਚਾ ਅਧੀਨ ਹੈ। ਪਿਛਲੇ ਹਫ਼ਤੇ ਵਿਦੇਸ਼ ਮੰਤਰੀ ਮੈਲਨੀ ਜੋਲੀ ਵੱਲੋਂ ਵੀ ਇਹ ਆਖਿਆ ਗਿਆ ਸੀ ਕਿ ਕੈਨੇਡਾ ਇਸ ਤੇ ਚਰਚਾ ਕਰ ਰਿਹਾ ਹੈ ਕਿ ਕਿਸ ਢੰਗ ਦੇ ਨਾਲ ਮੁਲਕ ਦੀ ਇਨਵੋਲਵਮੈਂਟ ਯੂਕਰੇਨ ਦੀ ਪ੍ਰੋਟੈਕਸ਼ਨ ਦੇ ਵਿੱਚ ਹੋ ਸਕਦੀ ਹੈ। ਇਸ ਮੌਕੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਦੇ ਵੱਲੋਂ ਕੈਨੇਡਾ ਦਾ ਧੰਨਵਾਦ ਕੀਤਾ ਗਿਆ। ਉਹਨਾਂ ਖਾਸ ਤੌਰ ਤੇ ਜ਼ਿਕਰ ਕੀਤਾ ਹੈ ਕਿ ਫੌਜੀਆਂ ਦੀ ਟ੍ਰੇਨਿੰਗ ਦੇ ਲਈ ਕੈਨੇਡਾ ਦੇ ਵੱਲੋਂ ਵਡਮੁੱਲਾ ਯੋਗਦਾਨ ਪਾਇਆ ਗਿਆ ਹੈ, ਪਰ ਹੁਣ ਅੱਗੇ ਕੀ ਹੁੰਦਾ ਹੈ, ਇਹ ਦੇਖਣਾ ਹੋਵੇਗਾ, ਕਿਉਂਕਿ ਸੋਮਵਾਰ ਨੂੰ G7 ਮੁਲਕਾਂ ਦੇ ਲੀਡਰਾਂ ਦੀ ਵਰਚੁਅਲ ਮੀਟਿੰਗ ਵੀ ਹੈ। ਡੈਲਟਾ ਸਿਟੀ ਕਾਉਂਸਲ ਦੇ ਵੱਲੋਂ ਹਸਪਤਾਲ ਦੇ ਵਿੱਚ 2 ਦਿਨ ਐਮਰਜੈਂਸੀ ਰੂਮਜ਼ ਬੰਦ ਰਹਿਣ ਦੇ ਮਸਲੇ ਤੇ ਮੀਟਿੰਗ ਬੁਲਾਈ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਤਿੰਨ ਮਤੇ ਪਾਸ ਕੀਤੇ ਗਏ। ਇਸ ਦੇ ਵਿੱਚ ਸਭ ਤੋਂ ਪਹਿਲਾਂ ਫਰੇਜ਼ਰ ਹੈਲਥ ਅਤੇ ਹੋਰ ਸਟਾਫ ਜੋ ਕਿ 3 ਮਾਰਚ ਨੂੰ ਕਾਉਂਸਲ ਮੀਟਿੰਗ ਦੇ ਵਿੱਚ ਸ਼ਾਮਿਲ ਹੋਵੇਗਾ ਅਤੇ ਇਸ ਕਲੋਜ਼ਰ ਸੰਬੰਧੀ ਸਿੱਧੀ ਜਾਣਕਾਰੀ ਮੁਹੱਈਆ ਕਰਾਏਗਾ, ਜਿਸ ਦੇ ਵਿੱਚ ਕਾਉਂਸਲ ਮੈਂਬਰਾਂ ਦੇ ਵੱਲੋਂ ਸਵਾਲ ਜਵਾਬ ਵੀ ਕੀਤੇ ਜਾਣਗੇ। ਇਸ ਤੋਂ ਇਲਾਵਾ ਡੈਲਟਾ ਸਿਟੀ ਕਾਉਂਸਲ ਵੱਲੋਂ ਪ੍ਰੀਮੀਅਰ ਡੇਵਿਡ ਈਬੀ ਅਤੇ ਹੈਲਥ ਮਿਨਿਸਟਰ ਜੋਜ਼ੀ ਔਸਬੋਰਨ ਅਤੇ ਫਰੇਜ਼ਰ ਹੈਲਥ ਦੇ CEO ਨੂੰ ਇੱਕ ਲੈਟਰ ਭੇਜਿਆ ਜਾਏਗਾ, ਜਿਸ ਦੇ ਵਿੱਚ ਐਮਰਜੈਂਸੀ ਡਿਪਾਰਟਮੈਂਟ ਦੇ ਵਿੱਚ ਇਸ ਬੰਦ ਦੇ ਚਿੰਤਾ ਪ੍ਰਗਟਾਈ ਜਾਏਗੀ ਅਤੇ ਜਾਣਕਾਰੀ ਹਾਸਲ ਕੀਤੀ ਜਾਏਗੀ ਕਿ ਭਵਿੱਖ ਵਿੱਚ ਅਜਿਹਾ ਨਾ ਹੋਵੇ, ਉਸ ਲਈ ਪ੍ਰੋਵਿੰਸ਼ੀਅਲ ਸਰਕਾਰ ਕੀ ਕਦਮ ਚੁੱਕ ਰਹੀ ਹੈ, ਜਿਸ ਦੇ ਵਿੱਚ ਇਹ ਵੀ ਮੰਗ ਕੀਤੀ ਗਈ ਹੈ ਕਿ ਡੈਲਟਾ ਐਮਰਜੈਂਸੀ ਵਿਭਾਗ ਬਾਰੇ ਖਾਸ ਜਾਣਕਾਰੀ ਮੁਹੱਈਆ ਕਰਵਾਉਣ ਲਈ ਆਖਿਆ ਗਿਆ ਹੈ ਅਤੇ ਨਾਲੋਂ ਨਾਲ ਸਰੀ ਅਤੇ ਨਿਊ ਵੈਸਟਮਿੰਸਟਰ ਦੇ ਵਿੱਚ ਸਹੂਲਤਾਂ ਪੂਰੀਆਂ ਹਨ ਜਾਂ ਨਹੀਂ, ਇਹ ਵੀ ਜਾਣਕਾਰੀ ਮੰਗੀ ਜਾਏਗੀ। ਡੈਲਟਾ ਸਿਟੀ ਕਾਉਂਸਲ ਦੇ ਵੱਲੋਂ ਐਮਰਜੈਂਸੀ ਰੂਮ ਬੰਦ ਰਹਿਣ ਦੇ ਮਾਮਲੇ ਨੂੰ ਕਾਫੀ ਗੰਭੀਰਤਾ ਦੇ ਨਾਲ ਲਿਆ ਗਿਆ ਹੈ। ਦੱਸ ਦਈਏ ਕਿ ਕੈਨੇਡਾ ਦੇ ਵਿੱਚ ਹੈਲਥ ਕੇਅਰ ਸੈਕਟਰ ਪਿਛਲੇ ਸਮੇਂ ਤੋਂ ਲਗਾਤਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਸ ਦੇ ਵਿੱਚ ਡਾਕਟਰਾਂ ਦੀ ਘਾਟ, ਫੈਮਿਲੀ ਡਾਕਟਰ ਨਾ ਮਿਲਣਾ, ਵੇਟ ਟਾਈਮ ਅਤੇ ਐਮਰਜੈਂਸੀ ਰੂਮ ਕਲੋਜ਼ ਰਹਿਣਾ ਆਮ ਗੱਲਬਾਤ ਬਣਦੀ ਜਾ ਰਹੀ ਹੈ। ਅਤੇ ਇਸੇ ਦੌਰਾਨ ਡੈਲਟਾ ਹਸਪਤਾਲ ਦੇ ਐਮਰਜੈਂਸੀ ਰੂਮ ਫਰੇਜ਼ਰ ਹੈਲਥ ਦੇ ਸਟਾਫਿੰਗ ਚੈਲੰਜ ਕਾਰਨ 2 ਦਿਨ ਬੰਦ ਰਹੇ ਅਤੇ 2 ਰਾਤਾਂ ਇਸ ਬੰਦ ਰਹਿਣ ਕਾਰਨ ਚਿੰਤਾਵਾਂ ਵੀ ਵੱਧ ਗਈਆਂ। ਬੇਸ਼ੱਕ ਇਸ ਸਮੇਂ ਐਮਰਜੈਂਸੀ ਜਿਹੜੀਆਂ ਟ੍ਰੇਨਡ ਨਰਸਾਂ ਉਹ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਮਰੀਜ਼ਾਂ ਨੂੰ ਸਪੋਰਟ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਬੇਸਿਕ ਫਸਟ ਏਡ ਅਤੇ ਹੋਰ ਹਸਪਤਾਲ ਦੇ ਵਿੱਚ ਜਾਣ ਲਈ ਮਦਦ ਕਰਨਾ ਸ਼ਾਮਿਲ ਹੈ। ਫਰੇਜ਼ਰ ਹੈਲਥ ਕੇਅਰ ਮੁਤਾਬਕ ਜ਼ਰੂਰੀ ਕੇਅਰ ਵਾਲੇ ਮਰੀਜ਼ਾਂ ਨੂੰ ਨਜ਼ਦੀਕੀ ਬਾਕੀ ਹਸਪਤਾਲਾਂ ਵਿੱਚ ਭੇਜਿਆ ਗਿਆ। ਡੈਲਟਾ ਦੇ ਮੇਅਰ ਜਾਰਜ ਹਾਰਵੀ ਨੇ ਕਿਹਾ ਹੈ ਕਿ 20 ਸਾਲ ਵਿੱਚ ਇਹ ਪਹਿਲੀ ਵਾਰ ਹੈ ਕਿ ਪਬਲਿਕ ਸਰਵਿਸ ਦੇ ਵਿੱਚ ਐਮਰਜੈਂਸੀ ਰੂਮ ਕਦੇ ਬੰਦ ਹੋਏ ਹੋਣ। ਕੋਵਿਡ ਐਮਰਜੈਂਸੀ ਦੇ ਹਾਲਾਤ ਵੱਖਰੇ ਸਨ। ਉਹਨਾਂ ਕਿਹਾ ਕਿ ਪੂਰੀ ਰਾਤ ਐਮਰਜੈਂਸੀ ਰੂਮ ਬੰਦ ਰਹਿਣਾ ਹੈਰਾਨੀਜਨਕ ਨਹੀਂ ਹੈ, ਪਰ ਚਿੰਤਾਜਨਕ ਜ਼ਰੂਰ ਹੈ। ਮੇਅਰ ਦੇ ਮੁਤਾਬਕ ਕਿੰਨਾ ਔਖਾ ਹੈ ਕਿ ਪੂਰੇ ਲੋਅਰ ਮੇਨਲੈਂਡ ਦੇ ਵਿੱਚ ਫੈਮਲੀਜ਼ ਫੈਮਿਲੀ ਡਾਕਟਰ ਲੱਭਣ ਦੇ ਲਈ ਸੰਘਰਸ਼ ਕਰ ਰਹੀਆਂ ਨੇ ਅਤੇ ਸਟਾਫ ਦੀ ਘਾਟ ਲੋਅਰ ਮੇਨਲੈਂਡ ਦੇ ਵਿੱਚ ਲੋਕਾਂ ਲਈ ਹੋਰ ਚੈਲੰਜ ਖੜੇ ਕਰ ਰਿਹਾ ਹੈ, ਕਿਉਂਕਿ ਕੇਅਰ ਦੇ ਲਈ ਮਜਬੂਰੀ ਦੇ ਵਿੱਚ ਦੂਰ ਜਾਣਾ ਪੈ ਰਿਹਾ ਹੈ, ਜੋ ਕਿ ਸ਼ਹਿਰ ਦੇ ਲਾਈਨ ਤੋਂ ਬਾਹਰ ਹੁੰਦਾ ਹੈ। ਉਹਨਾਂ ਕਿਹਾ, ਸ਼ਹਿਰ ਦੀ ਆਬਾਦੀ 1,20,000 ਹੈ ਤੇ ਇੱਕ ਹਸਪਤਾਲ ਜਿਸ ਦੀ ਵਰਤੋਂ ਸਰੀ ਅਤੇ ਰਿਚਮੰਡ ਦੇ ਮਰੀਜ਼ਾਂ ਦੇ ਵੱਲੋਂ ਵੀ ਕੀਤੀ ਜਾਂਦੀ ਹੈ। ਬੇਸ਼ੱਕ ਸਾਬਕਾ ਹੈਲਥ ਮਿਨਿਸਟਰ ਐਡਨ ਡਿਕਸ ਵੱਲੋਂ ਆਪਣੇ ਕਾਰਜਕਾਲ ਦੌਰਾਨ ਫੈਮਿਲੀ ਫਿਜ਼ੀਸ਼ੀਅਨ ਦਾ ਪੇਮੈਂਟ ਮੈਥਡ ਬਦਲਣ ਵਰਗੇ ਕਦਮ ਚੁੱਕੇ ਗਏ, ਪਰ ਇਸ ਦੇ ਬਾਵਜੂਦ ਵੀ ਪ੍ਰਭਾਵਸ਼ਾਲੀ ਸਿੱਟੇ ਨਹੀਂ ਨਿਕਲੇ। ਬੇਸ਼ੱਕ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਕਿ ਯੂਕੇ ਤੋਂ ਡਾਕਟਰਾਂ ਨੂੰ ਪ੍ਰੋਵਿੰਸ ਵਿੱਚ ਖਿੱਚਣ ਦੇ ਲਈ ਗੱਲਬਾਤ ਚਲਾਈ ਗਈ, ਪਰ ਇਸ ਦਾ ਪੱਕਾ ਹੱਲ ਲੱਭਣ ਦੀ ਲੋੜ ਹੈ। ਬੇਸ਼ੱਕ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਮੈਡੀਕਲ ਸਕੂਲ ਦਾ ਐਲਾਨ ਸਾਈਮਨ ਫਰੇਜ਼ਰ ਯੂਨੀਵਰਸਿਟੀ ਵਿਖੇ ਕੀਤਾ ਗਿਆ, ਪਰ ਉਸ ਵਿੱਚੋਂ ਡਾਕਟਰ ਆਉਣ ਤੇ ਹਾਲੇ ਸਮਾਂ ਲੱਗੇਗਾ। ਵਿਰੋਧੀ ਧਿਰਾਂ ਵੱਲੋਂ ਵੀ ਐਮਰਜੈਂਸੀ ਸਰਵਿਸ ਅਤੇ ਹੈਲਥ ਕੇਅਰ ਸਰਵਿਸਿਜ਼ ਨੂੰ ਲੈ ਕੇ BC NDP ਸਰਕਾਰ ਤੇ ਸਵਾਲ ਚੁੱਕੇ ਜਾਂਦੇ ਨੇ, ਪਰ ਸਰਕਾਰ ਇਸ ਖੇਤਰ ਦੇ ਵਿੱਚ ਪ੍ਰਭਾਵਸ਼ਾਲੀ ਕਦਮ ਚੁੱਕਣ ਦਾ ਦਾਅਵਾ ਕਰਦੀ ਹੈ ਤੇ ਨਾਲੋਂ ਨਾਲ ਆਬਾਦੀ ਵਾਧੇ ਨੂੰ ਵੀ ਇਸ ਲਈ ਜ਼ਿੰਮੇਵਾਰ ਦੱਸਦੀ ਹੈ ਕਿ ਪ੍ਰੋਵਿੰਸ ਵਿੱਚ ਜ਼ਿਆਦਾ ਲੋਕ ਆ ਰਹੇ ਨੇ। ਉਸ ਢੰਗ ਦੇ ਨਾਲ ਇਨਫਰਾਸਟ੍ਰਕਚਰ ਦਾ ਵਿਕਾਸ ਕਰਨਾ ਅਸੰਭਵ ਹੈ। ਪਰ ਇਸ ਸਮੇਂ ਬਜਟ ਸੈਸ਼ਨ ਚੱਲ ਰਿਹਾ ਹੈ, ਜਿੱਥੇ ਇਹ ਮੁੱਦਾ ਜ਼ਰੂਰ ਉੱਠੇਗਾ, ਪਰ 4 ਮਾਰਚ ਨੂੰ ਬਜਟ ਸੈਸ਼ਨ ਦੇ ਵਿੱਚ ਸਰਕਾਰ ਕੀ ਕਦਮ ਚੁੱਕੇਗੀ, ਇਸ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਕੈਨੇਡੀਅਨ ਵਸਤਾਂ ਤੇ 25% ਅਮਰੀਕੀ ਟੈਰਿਫ ਦੇ ਅੰਤਿਮ ਤਾਰੀਖ ਤੇਜ਼ੀ ਨਾਲ ਨੇੜੇ ਆ ਰਹੀ ਹੈ ਤੇ ਕੁਝ BC ਜਿਹੜੇ ਫਾਰਮਰਜ਼ ਹੈ, ਖਾਸ ਕਰਕੇ ਫਰੂਟ ਫਾਰਮਰਜ਼, ਉਹ ਆਪਣੇ ਭਵਿੱਖ ਨੂੰ ਲੈ ਕੇ ਚਿੰਤਤ ਨੇ। ਦੱਸ ਦਈਏ ਕਿ ਸੂਬਾਈ ਸਰਕਾਰ ਦੇ ਉਦਯੋਗ ਦੇ ਵਿੱਚ ਹਾਲ ਹੀ ਦੇ ਵਿੱਚ ਡਾਲਰ 10 ਮਿਲੀਅਨ ਦਾ ਨਿਵੇਸ਼ ਵਧਦੀਆਂ ਚੁਣੌਤੀਆਂ ਦੇ ਮੱਦੇਨਜ਼ਰ ਸੈਕਟਰ ਨੂੰ ਕਾਇਮ ਰੱਖਣ ਦੇ ਵਿੱਚ ਕਾਫੀ ਨਹੀਂ ਹੋ ਸਕਦਾ। BC fruit growers association ਦੇ ਪ੍ਰਧਾਨ ਨੇ ਕਿਹਾ ਹੈ ਕਿ ਇਸ ਕਿਸਮ ਦੀ ਫੰਡਿੰਗ ਉਹ ਚੀਜ਼ ਹੈ ਜੋ ਸਾਡੇ US ਪ੍ਰਤੀਯੋਗੀਆਂ ਨੇ ਸਾਲ ਦਰ ਸਾਲ ਪ੍ਰਾਪਤ ਕੀਤੀ ਹੈ। BC ਫਲ ਉਦਯੋਗ ਹਾਲ ਹੀ ਦੇ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦੇ ਨਾਲ ਜੂਝ ਰਿਹਾ ਹੈ, ਜਿਸ ਵਿੱਚ ਗੰਭੀਰ ਮੌਸਮ, ਮਜ਼ਦੂਰਾਂ ਦੀ ਘਾਟ ਅਤੇ BC tree fruit cooperative ਦਾ ਅਚਾਨਕ ਹੋਣਾ ਸ਼ਾਮਿਲ ਹੈ। ਉਹਨਾਂ ਦਾ ਕਹਿਣਾ ਹੈ ਕਿ US tariff ਦੀ ਵੱਧ ਰਹੀ ਧਮਕੀ ਸਿਰਫ ਹੋਰ ਅਨਿਸ਼ਚਿਤਤਾਵਾਂ ਨੂੰ ਜੋੜਦੀ ਹੈ। ਉਹਨਾਂ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸੰਭਾਵਤ ਤੌਰ ਤੇ ਇਸ ਸਮੇਂ ਇੱਕ ਬੁਰੀ ਸਥਿਤੀ ਦੇ ਵਿੱਚ ਉਹ ਰਹਿ ਰਹੇ ਨੇ ਤੇ ਆਪਣੀ ਸਰਕਾਰ ਨੂੰ ਇਸ ਸਮੱਸਿਆ ਤੋਂ ਜਾਣੂ ਕਰਵਾਇਆ, ਪਰ ਇਹ ਜਨਾਬ ਪਿਛਲੇ 10 ਸਾਲਾਂ ਤੋਂ ਨਹੀਂ ਬਣ ਰਿਹਾ। ਉਹਨਾਂ ਕਿਹਾ ਹੈ ਕਿ ਹਾਲ ਹੀ ਦਾ ਜਿਹੜਾ ਨਿਵੇਸ਼ ਹੈ, ਉਹ ਬਹੁਤੇ ਕਿਸਾਨਾਂ ਨੂੰ ਦਰਪੇਸ਼ ਲਾਗਤਾਂ ਦਾ ਇੱਕ ਹਿੱਸਾ ਹੀ ਕਵਰ ਕਰੇਗਾ। ਉਸ ਡਾਲਰ 10 ਮਿਲੀਅਨ ਨੂੰ 700 ਤਰੀਕਿਆਂ ਦੇ ਨਾਲ ਵੰਡਿਆ ਜਾ ਰਿਹਾ ਹੈ ਤੇ ਇਹ ਸਿਰਫ ਉਸ ਫਸਲ ਨੂੰ ਉਗਾਉਣ ਤੇ 5 ਜਾਂ 10% ਨੂੰ ਕਵਰ ਕਰਨ ਜਾ ਰਿਹਾ ਹੈ। ਜੋ ਅਸੀਂ ਹਰ ਸਾਲ ਇਹ ਪ੍ਰਾਪਤ ਕਰ ਰਹੇ ਹੁੰਦੇ ਤਾਂ 2021 ਦੀ ਗਰਮੀ ਤੋਂ ਅਸੀਂ ਸ਼ਾਇਦ ਉਹਨਾਂ ਉਤਪਾਦਕਾਂ ਨੂੰ ਨਹੀਂ ਗਵਾਇਆ ਹੋਵੇਗਾ ਜੋ ਅਸੀਂ ਪਿਛਲੇ ਥੋੜੇ ਸਮੇਂ ਵਿੱਚ ਗਵਾ ਚੁੱਕੇ ਹਾਂ। ਚੁਣੌਤੀਆਂ ਦੇ ਬਾਵਜੂਦ ਕੁਝ ਪੋਜ਼ਿਟਿਵ ਪਹਿਲੂ ਵੀ ਦਿਖਾਈ ਦੇ ਰਹੇ ਨੇ, ਜਿਵੇਂ ਕਿ ਕਿਸਾਨ ਭਾਈਚਾਰੇ ਵਿੱਚ ਏਕਤਾ ਵਧੀ ਹੈ, ਸਥਾਨਕ ਉਤਪਾਦਾਂ ਦੇ ਲਈ ਵਧੇਰੇ ਸਮਰਥਨ ਦੇਖਣਾ ਉਤਸ਼ਾਹਜਨਕ ਰਿਹਾ ਹੈ। ਕੈਨੇਡੀਅਨਾਂ ਨੂੰ ਇਹ ਸਮਝਣਾ ਹੋਵੇਗਾ ਕਿ ਅਸੀਂ ਅਮਰੀਕੀ ਟੈਕਸਦਾਤਾ ਸਾਨੂੰ ਭੋਜਨ ਨਹੀਂ ਦੇ ਸਕਦੇ, ਜਿਵੇਂ ਕਿ ਕਿਸਾਨ ਅੱਗੇ ਦੇਖਦੇ ਹਨ, ਸਾਵਧਾਨੀ ਵਰਤਣ ਦੀ ਲੋੜ ਹੈ।
ਸਰੀ ਸਿਟੀ ਕੌਂਸਲ ਮੈਟਰੋ 2050 ਖੇਤਰੀ ਵਿਕਾਸ ਰਣਨੀਤੀ ਯਾਨੀ ਕਿ Metro Vancouver Regional Growth Strategy ਤੋਂ ਪਿੱਛੇ ਹਟਣ ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇ ਕੇ ਮੈਟਰੋ ਵੈਨਕੂਵਰ ਬੋਰਡ ਦੇ ਅੰਦਰ ਚੱਲ ਰਹੀਆਂ ਪ੍ਰਸ਼ਾਸਨਿਕ ਚਿੰਤਾਵਾਂ ਦਾ ਹੱਲ ਲੱਭਣ ਦੇ ਕਦਮ ਚੁੱਕ ਰਹੀ ਹੈ। ਕੌਂਸਲਰ ਪ੍ਰਦੀਪ ਕੂਨਰ ਨੇ ਸੋਮਵਾਰ ਨੂੰ ਰੈਗੂਲਰ ਕੌਂਸਲ ਦੀ ਮੀਟਿੰਗ ਦੇ ਵਿੱਚ ਗੰਭੀਰ ਚਿੰਤਾ ਜ਼ਾਹਰ ਕਰਦਿਆਂ ਮਤਾ ਪੇਸ਼ ਕਰਕੇ ਕਿਹਾ ਕਿ ਰੀਜਨਲ ਯੋਜਨਾਵਾਂ ਸਰੀ ਦੀਆਂ ਤਰਜੀਹਾਂ ਦੇ ਨਾਲ ਮੇਲ ਨਹੀਂ ਖਾਂਦੀਆਂ। ਇਸ ਮੌਕੇ ਮੇਅਰ ਬ੍ਰੈਂਡਾ ਲੌਕ ਨੇ ਕਿਹਾ ਹੈ ਕਿ ਅਸੀਂ ਸਰੀ ਵਾਸੀਆਂ ਦੇ ਹਿੱਤਾਂ ਦੇ ਲਈ ਖੜੇ ਹਾਂ ਤੇ ਮੈਟਰੋ 2050 ਯੋਜਨਾ ਸਾਡੇ ਸ਼ਹਿਰ ਉੱਤੇ ਅਣਉਚਿਤ ਲਾਗਤਾਂ ਤੇ ਉਮੀਦਾਂ ਲਾਗੂ ਕਰਦੀ ਹੈ, ਜੋ ਕਿ ਸਰੀ ਦੀ ਵੱਧ ਰਹੀ ਆਬਾਦੀ ਅਤੇ ਸ਼ਹਿਰੀ ਦ੍ਰਿਸ਼ਟੀਕੋਣ ਦੇ ਅਨੁਕੂਲ ਨਹੀਂ ਹੈ। ਹੁਣ ਸਮਾਂ ਆ ਗਿਆ ਹੈ ਕਿ ਅਸੀਂ ਕਾਰਵਾਈ ਕਰ ਇਹ ਯਕੀਨੀ ਬਣਾਈਏ ਕਿ ਸਥਾਨਕ ਪ੍ਰਸ਼ਾਸਨ ਸੱਚਮੁੱਚ ਸਾਡੇ ਵਸਨੀਕਾਂ ਦੀਆਂ ਲੋੜਾਂ ਤੇ ਖਰਾ ਉਤਰੇ। ਪ੍ਰਦੀਪ ਕੂਨਰ ਨੇ ਆਪਣੇ ਪ੍ਰਸਤਾਵ ਦੇ ਵਿੱਚ ਮੈਟਰੋ 2050 ਯੋਜਨਾ ਦੇ ਕਈ ਨਾਜ਼ੁਕ ਮੁੱਦਿਆਂ ਦਾ ਹਵਾਲਾ ਦਿੰਦੇ ਕਿਹਾ ਕਿ ਇਸ ਦੇ ਵਿੱਚ ਸ਼ਾਮਿਲ ਯੋਜਨਾਵਾਂ ਆਪਣੀ ਅਤੇ ਸ਼ਹਿਰ ਦੀ ਰਣਨੀਤੀ ਮੁਤਾਬਕ ਨਹੀਂ ਹੈ ਤੇ ਲੋਕਾਂ ਤੇ ਕੇਂਦਰਿਤ ਸਰੋਤਾਂ ਦੇ ਵਿਅਕਤੀਗਤ ਵਰਤੋਂ ਨੂੰ ਉਤਸ਼ਾਹਿਤ ਨਹੀਂ ਕਰਦੀਆਂ। ਉਹਨਾਂ ਕਿਹਾ ਕਿ ਇਹ ਪ੍ਰਸਤਾਵ ਨਿਰਪੱਖਤਾ ਅਤੇ ਸਮਾਨਤਾ ਤੇ ਕੇਂਦਰਿਤ ਹੈ, ਕਿਉਂਕਿ ਮੈਟਰੋ 2025 ਸਾਡੇ ਵਸਨੀਕਾਂ ਤੇ ਬੇਲੋੜਾ ਬੋਝ ਪਾਉਂਦੀ ਹੈ, ਜਦੋਂ ਕਿ ਬਰਾਬਰ ਲਾਭ ਪ੍ਰਦਾਨ ਕਰਨ ਦੇ ਵਿੱਚ ਅਸਫਲ ਰਹਿੰਦੀ ਹੈ। ਸਰੀ ਸ਼ਹਿਰ ਦੇ ਵਿੱਚ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਬਿਨਾਂ ਕਿਸੇ ਅਣਉਚਿਤ ਵਿੱਤੀ ਤਣਾਅ ਦਾ ਸਾਹਮਣਾ ਕੀਤੇ ਸਾਡੇ ਵਸਨੀਕਾਂ ਨੂੰ ਉਹਨਾਂ ਸੇਵਾਵਾਂ ਅਤੇ ਸਰੋਤਾਂ ਤੱਕ ਜਿਹੜੀ ਹੈ ਉਹ ਪਹੁੰਚ ਮਿਲ ਸਕੇ ਜਿਨ੍ਹਾਂ ਦੇ ਉਹ ਹੱਕਦਾਰ ਨੇ। ਮੈਟਰੋ ਵੈਨਕੂਵਰ ਬੋਰਡ ਤੇ ਸਰੀ ਦੀ ਨੁਮਾਇੰਦਗੀ ਕਰਦੇ ਡਾਇਰੈਕਟਰ ਬੋਰਡ ਦੇ ਵਿੱਚ ਖਰਚ, ਸਮਾਨਤਾ, ਜਵਾਬਦੇਹੀ ਤੇ ਮਾੜੀ ਪ੍ਰਸ਼ਾਸਨੀ ਕਾਰਵਾਈ ਦਾ ਮੁੱਦਾ ਵੀ ਚੁੱਕਦੇ ਰਹੇ ਨੇ। ਬ੍ਰੈਂਡਾ ਲੌਕ ਨੇ ਸਰੀ ਅਤੇ ਕੁਝ ਹੋਰ ਸ਼ਹਿਰਾਂ, ਮੁੱਖ ਤੌਰ ਤੇ ਸਾਊਥ ਫਰੇਜ਼ਰ, ਪਿਛਲੇ ਲੰਮੇ ਸਮੇਂ ਤੋਂ ਜ਼ੋਰ ਦੇ ਰਿਹਾ ਹੈ ਕਿ MYRD ਪਾਣੀ, ਸੀਵਰੇਜ ਅਤੇ ਠੋਸ ਰਹਿੰਦ ਖੂੰਹਦ ਦੇ ਮੁੱਖ ਕਾਰਜਾਂ ਨੂੰ ਘੱਟ ਕੀਮਤਾਂ ਤੇ ਪ੍ਰਭਾਵਸ਼ਾਲੀ ਢੰਗ ਨਾਲ ਪੂਰਾ ਕਰਨ ਲਈ ਕਦਮ ਚੁੱਕੇ ਤਾਂ ਜੋ ਖਰਚੇ ਤੋਂ ਬਚਤ ਹੋ ਸਕੇ। ਇਸ ਨਾਲ ਨਜਿੱਠਣ ਲਈ ਉਹਨਾਂ ਦੇ ਇਰਾਦਾ ਸਾਊਥ ਫਰੇਜ਼ਰ ਦੇ ਮੇਅਰਾਂ, ਕੌਂਸਲ ਮੈਂਬਰਾਂ ਤੇ ਸੀਨੀਅਰ ਮੈਨੇਜਮੈਂਟ ਨੂੰ ਇਕੱਠੇ ਕਰ ਇੱਕ ਸੰਮੇਲਨ ਕਰਨ ਦਾ ਹੈ, ਤਾਂ ਜੋ ਤੈਅ ਕੀਤਾ ਜਾ ਸਕੇ ਕਿ ਆਉਣ ਵਾਲੇ ਕਦਮ ਕੀ ਹੋਣ। ਇਹ ਯਕੀਨੀ ਬਣਾਇਆ ਜਾਵੇ ਕਿ ਖੇਤਰੀ ਸੇਵਾਵਾਂ ਤੇ ਉਹਨਾਂ ਦੀਆਂ ਲਾਗਤਾਂ ਨਿਰਪੱਖ ਢੰਗ ਨਾਲ ਵੰਡੀਆਂ ਜਾਣ, ਤਾਂ ਜੋ ਸਾਡੀਆਂ ਕਮਿਊਨਿਟੀਆਂ, ਖਾਸ ਤੌਰ ਤੇ ਦੱਖਣੀ ਫਰੇਜ਼ਰ ਇਲਾਕੇ ਦੇ ਲੋਕ ਬਿਨਾਂ ਕਿਸੇ ਆਰਥਿਕ ਦਬਾਅ ਦੇ ਲਾਭ ਪ੍ਰਾਪਤ ਕਰ ਸਕਣ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਇੱਕ ਖਬਰ ਲੈ ਕੇ ਦੋਸਤੋ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਪਿਛਲੇ ਕੁਝ ਸਮੇਂ ਤੋਂ ਸਾਡੇ ਅਲਬਰਟਾ ਹੈਲਥ ਸਰਵਿਸਿਜ਼ ਦੇ ਵਿੱਚ ਕੁਝ ਜਿਹੜੇ ਇਸ਼ੂਜ਼ ਚੱਲੇ ਆ ਰਹੇ ਨੇ। ਤੁਹਾਨੂੰ ਯਾਦ ਹੋਣਾ, ਪਿਛਲੇ ਦਿਨਾਂ ਦੇ ਵਿੱਚ ਇੱਥੋਂ ਦੇ ਅਲਬਰਟਾ ਦੇ ਇਨਫਰਾਸਟ੍ਰਕਚਰ ਮਿਨਿਸਟਰ ਪੀਟਰ ਗਥਰੀ ਹੋਰਾਂ ਨੇ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੂੰ ਇੱਕ ਖਤ ਲਿਖ ਕੇ ਕਿਹਾ ਸੀਗਾ ਕਿ ਤੁਸੀਂ ਇਹ ਜਿਹੜੇ ਦੋ ਬੰਦਿਆਂ ਬਾਰੇ ਆ ਰਹੀ ਹੈ ਗੱਲਬਾਤ ਅਲਬਰਟਾ ਹੈਲਥ ਸਰਵਿਸਿਜ਼ ਤੇ ਉਹਨਾਂ ਨੂੰ ਪਾਸੇ ਹਟਾ ਦਿਓ ਜਦ ਤੱਕ ਉਹ ਇਨਵੈਸਟੀਗੇਸ਼ਨ ਹੁੰਦੀ ਆ। ਯਾਦ ਰਹੇ ਕਿ ਅਲਬਰਟਾ ਹੈਲਥ ਸਰਵਿਸ ਦੀ ਚੀਫ ਐਗਜ਼ੈਕਟਿਵ ਆਫੀਸਰ ਐਥਨਾ ਮੈਂਜ਼ਾਪੋਲਸ ਨੂੰ ਫਾਇਰ ਕਰ ਦਿੱਤਾ ਗਿਆ ਸੀਗਾ, ਜਦੋਂ ਉਹ ਜਿਹੜਾ ਬੋਰਡ ਸੀਗਾ ਜੀ, ਉਹਨੂੰ ਵੀ ਸਾਰੇ ਦੇ ਸਾਰੇ ਬੋਰਡ ਨੂੰ ਖਤਮ ਕਰ ਦਿੱਤਾ ਗਿਆ ਸੀ ਅਲਬਰਟਾ ਹੈਲਥ ਸਰਵਿਸ ਦੇ ਨੂੰ। ਤੇ ਉਸ ਤੋਂ ਬਾਅਦ ਜਿਹੜੀ ਜਦੋਂ ਐਥਨਾ ਨੇ ਕਚਹਿਰੀ ਦੇ ਵਿੱਚ ਜਾ ਕੇ ਇਹਨਾਂ ਤੇ ਕੇਸ ਕਰ ਦਿੱਤਾ ਸਰਕਾਰ ਤੇ ਕਿ ਉਹਨੂੰ ਗਲਤ ਢੰਗ ਨਾਲ ਹਟਾਇਆ ਗਿਆ ਜੌਬ ਤੋਂ, ਤੇ ਉਦੋਂ ਬਾਅਦ ਇਹ ਗੱਲ ਜਦੋਂ ਮੀਡੀਆ ਵਿੱਚ ਆਈ ਆ, ਗਲੋਬ ਐਂਡ ਮੇਲ ਨੇ ਉਹ ਸਟੋਰੀ ਪਿਕ ਕੀਤੀ ਤੇ ਉਹਦੇ ਤੋਂ ਹੁਣ ਗੱਲ ਗਾਂਹ ਚੱਲੀ ਆ ਜੀ। ਉਹਨਾਂ ਨੇ ਜਦੋਂ ਕਿਹਾ ਸੀਗਾ ਵੀ ਜਿਹੜਾ ਮਿਨਿਸਟਰ ਆਫ ਹੈਲਥ ਏਡਰੀਅਨ ਲਾਗਰਾਨ ਹੈ ਤੇ ਉਹਦੇ ਨਾਲ ਜਿਹੜਾ ਡਿਪਟੀ ਹੈਲਥ ਮਿਨਿਸਟਰ ਆ, ਉਹਨਾਂ ਨੂੰ ਤੁਸੀਂ ਹਟਾ ਦਿਓ ਜਿੰਨੀ ਦੇਰ ਤੱਕ ਇਹ ਇਨਵੈਸਟੀਗੇਸ਼ਨ ਹੋ ਰਹੀ ਹੈ। ਪਰ ਲੱਗਦਾ ਜੀ ਵੀ ਡੈਨੀਅਲ ਸਮਿਥ ਹੋਰਾਂ ਨੇ ਉਸ ਗੱਲ ਤੇ ਜਿਹੜਾ ਪੂਰਾ ਅਸਰ ਨਹੀਂ ਕੀਤਾ। ਉਹਨਾਂ ਨੇ ਜਿਹੜੀ ਮਿਨਿਸਟਰ ਆ ਏਡਰੀਅਨ ਲਗਰਾਂ, ਉਹ ਉਹਨਾਂ ਦੇ ਨਾਲ ਖੜੇ ਨੇ ਵੀ ਮੈਂ ਪੂਰਾ ਮੈਨੂੰ ਉਹਦੇ ਤੇ ਵਿਸ਼ਵਾਸ ਆ। ਔਰ ਦੂਸਰਾ ਜਿਹੜਾ ਡਿਪਟੀ ਹੈਲਥ ਮਿਨਿਸਟਰ ਸੀ ਮਿਸਟਰ ਟ੍ਰੈਂਬਲੇ, ਉਹਨਾਂ ਨੂੰ ਉੱਥੋਂ ਹਟਾ ਕੇ ਉਹਨਾਂ ਨੇ ਤੇ ਅਲਬਰਟਾ ਹੈਲਥ ਸਰਵਿਸਿਜ਼ ਦੀ ਇੱਕ ਪੋਜੀਸ਼ਨ ਉਹਨਾਂ ਨੂੰ ਵੱਡੀ ਦੇ ਦਿੱਤੀ। ਹੁਣ ਕੀ ਹੋਇਆ ਜੀ ਕਿ ਅੱਜ ਪੀਟਰ ਗਥਰੀ ਹੋਰਾਂ ਨੇ ਇਹ ਸਾਰੀ ਗੱਲਬਾਤ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਅੱਜ ਰਿਜ਼ਾਈਨ ਕਰ ਦਿੱਤਾ। ਉਹਨਾਂ ਨੇ ਐਕਸ ਦੇ ਉੱਤੇ, ਯਾਨੀ ਕਿ ਟਵਿੱਟਰ ਜਿਹਨੂੰ ਪਹਿਲਾਂ ਕਹਿੰਦੇ ਸੀ, ਉਹਦੇ ਤੇ ਉਹਨਾਂ ਲਿਖਿਆ ਵੀ ਭਾਈ ਮੈਂ ਆਪਣੀ ਜਿਹੜੀ ਗੱਲ ਸੀਗੀ, ਮੈਨੂੰ ਜਿਹੜਾ ਮਤਲਬ ਇਸ ਗੱਲ ਦੇ ਵਿੱਚ ਇਤਰਾਜ਼ ਸੀ, ਮੈਂ ਪ੍ਰੀਮੀਅਰ ਨੂੰ ਦੱਸ ਦਿੱਤਾ ਸੀ ਵੀ ਇਹਨਾਂ ਨੂੰ ਤੁਸੀਂ ਹਟਾ ਦਿਓ ਜਿੰਨੀ ਦੇਰ ਤੱਕ ਉਹ ਇਨਵੈਸਟੀਗੇਸ਼ਨ ਨਹੀਂ ਹੋ ਰਹੀ, ਪਰ ਉਹਨਾਂ ਨੇ ਕਹਿੰਦਾ ਮੇਰੀ ਗੱਲ ਨਹੀਂ ਸੁਣੀ। ਉਹਨਾਂ ਨੇ ਇੱਕ ਬਿੱਲ ਵੀ ਲਿਆਉਣਾ ਸੀ ਜੀ, ਬਿੱਲ 13। ਉਹ ਕਹਿੰਦੇ ਅਗਰ ਉਹ ਬਿੱਲ ਪਾਸ ਹੋ ਜਾਂਦਾ ਤਾਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਖੜੀਆਂ ਨਹੀਂ ਸੀ ਹੋਣੀਆਂ, ਭਈ ਇੱਕ ਪਾਸੇ ਜਿਹੜਾ ਸਰਕਾਰ ਡਿਪਾਰਟਮੈਂਟ ਕੋਈ ਸਮਾਨ ਖਰੀਦਦਾ, ਪ੍ਰੋਕਿਉਰ ਕਰਦਾ ਜਾਂ ਠੇਕੇ ਤੇ ਕੋਈ ਕੰਮ ਕਰ ਦਿੰਦਾ, ਉਹਦਾ ਝਗੜਾ ਨਹੀਂ ਸੀ ਖੜਾ ਹੋਣਾ। ਪਰ ਉਹ ਹਜੇ ਬਿੱਲ ਜਿਹੜਾ ਜੀ ਉਹ ਪੇਸ਼ ਨਹੀਂ ਹੋ ਸਕਿਆ। ਪਰ ਦੂਜੇ ਪਾਸੇ ਇਹ ਗੱਲ ਹੋ ਗਈ ਆ ਵੀ ਉਹ ਕਹਿੰਦੇ ਵੀ ਮੈਂ ਦੇਖਿਆ ਅਲਬਰਟਾ ਕੈਬਨਿਟ ਦੇ ਵਿੱਚ ਕੋਈ ਵੀ ਜਿਹੜੇ ਦੂਸਰੇ ਮਿਨਿਸਟਰ ਆ, ਉਹ ਇਸ ਗੱਲਬਾਤ ਦੇ ਵਿੱਚ ਕੋਈ ਆਪਣਾ ਇੰਟਰਸਟ ਹੀ ਨਹੀਂ ਸੀ ਦਿਖਾ ਰਿਹਾ। ਇਹ ਵਜ੍ਹਾ ਬਣੀ, ਉਹ ਕਹਿੰਦੇ ਮੈਂ ਕਿਹਾ ਵੀ ਮੈਂ ਇੱਥੋਂ ਰਿਜ਼ਾਈਨ ਦੇ ਦੇਣਾ, ਤੇ ਹੁਣ ਉਹ ਕਹਿੰਦੇ ਮੈਂ ਇੰਡੀਪੈਂਡੈਂਟ ਉੱਥੇ ਬੈਠਾਂਗਾ ਜਿਹੜਾ ਹੈਗਾ ਕਾਕਸ ਦੇ ਵਿੱਚ, ਪਰ ਮਿਨਿਸਟਰੀ ਤੋਂ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸੋ ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।